ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਆਪਾਂ ਡੇਲੀ ਬੇਸ ਤੇ ਮਸ਼ੀਨਰੀਆਂ ਦੱਸਦੇ ਰਹਿੰਦੇ ਆ, ਟਰੈਕਟਰ ਟਰਾਲੀਆਂ, ਤੇ ਅੱਜ ਵੀ ਆਪਾਂ ਚਾਰ ਟਰੈਕਟਰ ਵਿਕਾਊ ਲੈ ਕੇ ਆਏ ਆ ਬਾਈ, ਤੇ ਇੱਕ ਟਰਾਲਾ ਤੇ ਇੱਕ ਸੁਪਰਸੀਡਰ, ਛੇ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੁੰਦੀ ਆ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ। ਜਿਵੇਂ ਆ ਸਾਰੇ ਭਰਾ ਭੇਜਦੇ ਆ, ਤੇ ਕਿਸੇ ਭਰਾ ਨੇ ਹੋਰ ਵੀ ਭੇਜਣਾ ਤੇ ਭੇਜ ਦਿਆ ਕਰੋ। ਮੇਰਾ ਉੱਪਰ ਨੰਬਰ ਮੇਰਾ ਲੱਗਿਆ, ਉੱਪਰ ਨੰਬਰ ਤੇ WhatsApp ਕਰ ਦਿਆ ਕਰੋ, ਸਾਰਾ ਆਪਦਾ ਐਡਰੈਸ ਭੇਜ ਦਿਆ ਕਰੋ, ਵੀਡੀਓ ਬਣਾ ਕੇ ਦੇ ਦਿਆ ਕਰੋ, ਫੋਟੋਆਂ ਭੇਜ ਦਿਆ ਕਰੋ। ਤੇ ਅੱਜ ਦੀ ਵੀਡੀਓ 'ਚ ਆਪਾਂ ਛੇ ਮਸ਼ੀਨਰੀਆਂ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਵਿਕਾਊ ਬਾਈ। ਤੇ ਜਿਹੜੇ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਬਾਈ ਫੋਲੋ, ਤੇ ਆਪਣਾ ਬਾਈ ਚੈਨਲ ਫੋਲੋ ਕਰ ਲਓ, ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀਰ ਭਰਾ ਨੇ ਟਰੈਕਟਰ ਫੋਰਡ ਲੈਣਾ ਹੋਵੇ 3600 ਤੇ 1991 ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ 70-80 ਪੈਸੇ ਆ। ਤੇ ਸਾਰੇ ਪਾਸੇ ਬਾਈ ਕਹਿੰਦਾ ਮੇਰਾ ਫੋਰਡ ਪੂਰਾ ਬਾਈ ਸ਼ੌਂਕ ਨਾਲ ਰੱਖਿਆ ਵਾ ਫੋਰਡ ਟਰੈਕਟਰ, ਸਾਰੇ ਪਾਸੇ ਪੂਰਾ ਸਾਫ਼ ਤੇ ਪੂਰਾ ਸੋਹਣਾ ਟਰੈਕਟਰ ਆ। ਕਿਸੇ ਵੀਰ ਭਰਾ ਨੇ ਬਈ ਇਹ ਫੋਰਡ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਖੜਾ ਮਾੜੀ ਮੁਸਤਫਾ, ਪਿੰਡ ਬਈ ਮਾੜੀ ਮੁਸਤਫਾ, ਬਾਘੇ ਪੁਰਾਣੇ ਕੋਲੇ ਪਿੰਡ ਆ ਤੇ ਮੋਗੇ ਜ਼ਿਲ੍ਹੇ 'ਚ ਪਿੰਡ ਆਉਂਦਾ, ਉੱਥੇ ਖੜਾ ਬਾਈ ਦੇ ਘਰੇ। ਕਿਸੇ ਵੀਰ ਭਰਾ ਨੇ ਬਈ ਇਹ ਫੋਰਡ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1,75,000 ਦੇ ਆਸੇ-ਪਾਸੇ ਮੈਂ ਫੋਰਡ ਟਰੈਕਟਰ ਦੇ ਦੂੰਗਾ ਬਾਈ। ਤੇ ਸਾਰੇ ਪਾਸੇ ਬਾਈ ਕਹਿੰਦਾ ਮੇਰਾ ਫੋਰਡ ਚੈੱਕ ਕਰਕੇ ਲੈ ਜਾਓ ਬਾਈ, ਵਾਹ ਕੇ ਚੈੱਕ ਕਰ ਲਓ, ਪੂਰਾ ਇੱਕ ਨੰਬਰ ਟਰੈਕਟਰ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਮਾੜੀ ਮੁਸਤਫਾ ਖੜਾ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸਵਰਾਜ ਟਰੈਕਟਰ ਲੈਣਾ ਹੋਵੇ 735, ਸਾਰੇ ਭਰਾ ਦੇਖ ਲਓ ਬਾਈ, 1995 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਟਰੈਕਟਰ ਦੇ 50-60 ਪੈਸੇ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਬਈ ਟਰੈਕਟਰ ਖੜਾ ਇਹ ਸਵਰਾਜ 735। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਬਾਈ ਕਹਿੰਦਾ ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ, ਪੂਰਾ ਵਧੀਆ ਸਵਰਾਜ ਟਰੈਕਟਰ ਆ ਮੇਰਾ। ਤੇ 95,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਸਵਰਾਜ ਟਰੈਕਟਰ ਦੇ ਦੂੰਗਾ 735। ਕਿਸੇ ਵੀਰ ਭਰਾ ਨੇ ਬਈ ਇਹ ਸਵਰਾਜ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਮੈਸੀ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 245 ਮੈਸੀ ਟਰੈਕਟਰ ਆ ਬਾਈ, 245, ਤੇ ਪੂਰਾ 2000 ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਭਦੌੜ, ਪਿੰਡ ਭਦੌੜ ਏਰੀਆ ਬਾਈ ਬਰਨਾਲਾ, ਬਰਨਾਲੇ ਜ਼ਿਲ੍ਹੇ 'ਚ ਪਿੰਡ ਆਉਂਦਾ ਵੀ ਭਦੌੜ, ਭਦੌੜ ਪਿੰਡ ਖੜਾ ਟਰੈਕਟਰ ਇਹ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਮੈਸੀ ਟਰੈਕਟਰ ਮੇਰਾ ਸਾਰੇ ਪਾਸੋਂ ਵਧੀਆ ਟਰੈਕਟਰ ਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਕੋਲੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਮੈਸੀ, ਤੇ ਇਹ ਪਿੰਡ ਭਦੌੜ ਖੜਾ, ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਸਵਰਾਜ ਟਰੈਕਟਰ ਲੈਣਾ ਹੋਵੇ 855, ਸਾਰੇ ਭਰਾ ਦੇਖ ਲਓ ਬਾਈ, 2013 ਮਾਡਲ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ ਬਈ ਟਰੈਕਟਰ ਦੇ 70-80 ਪੈਸੇ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਸਵਰਾਜ 855, ਤੇ ਇਹ ਪਿੰਡ ਕੋਟਲੀ ਅਬਲੂ ਖੜਾ, ਤੇ ਪਿੰਡ ਕੋਟਲੀ ਅਬਲੂ ਵੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਕੋਟਲੀ, ਤੇ ਕੋਟਲੀ ਪਿੰਡ ਖੜਾ ਬਈ ਟਰੈਕਟਰ। ਤੇ ਬਾਈ ਕਹਿੰਦਾ ਸਾਰੇ ਪਾਸੋਂ ਬਈ ਵਾਹ ਕੇ ਚੈੱਕ ਕਰ ਲਓ ਟਰੈਕਟਰ ਨੂੰ, ਸਾਰੇ ਪਾਸੋਂ ਪੂਰਾ ਓਰੀਜਨਲ ਤੇ ਪੂਰਾ ਸਾਫ਼ ਤੇ ਪੂਰਾ ਸੋਹਣਾ ਟਰੈਕਟਰ ਆ ਮੇਰਾ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਕੋਟਲੀ ਖੜਾ, ਤੇ ਬਾਈ ਕਹਿੰਦਾ 4,65,000 ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇਊਂਗਾ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ ਸੁਪਰ ਸੀਡਰ 8 ਫੁੱਟਾ ਬਈ ਸੁਪਰ ਸੀਡਰ ਆ ਤੇ ਐਗਰੀਜ਼ੋਨ ਵਾਲਾ ਦਾ ਸੁਪਰ ਸੀਡਰ ਆ ਬਾਈ, ਐਗਰੀਜ਼ੋਨ ਕੰਪਨੀ ਦਾ ਵੀ ਸੁਪਰ ਸੀਡਰ ਆ, 8 ਫੁੱਟਾ ਸੁਪਰ ਸੀਡਰ ਆ ਤੇ 2023 ਮਾਡਲ ਆ। ਕਿਸੇ ਵੀਰ ਭਰਾ ਨੇ ਬਈ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਪੂਰਾ ਬਈ ਨਵੇਂ ਵਰਗਾ ਸੁਪਰ ਸੀਡਰ ਪਿਆ ਤੇ ਏਰੀਆ ਰਤੀਆ, ਰਤੀਏ ਏਰੀਏ 'ਚ ਬਈ ਸੁਪਰ ਸੀਡਰ ਪਿਆ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਕਹਿੰਦਾ 1.5 ਲੱਖ ਦੇ ਆਸੇ-ਪਾਸੇ, 1,50,000 ਦੇ ਆਸੇ-ਪਾਸੇ ਮੈਂ ਬਈ ਸੁਪਰ ਸੀਡਰ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 11 6.5 ਟਰਾਲਾ, 6.5 ਫੁੱਟ ਚੌੜਾ ਤੇ 11 ਫੁੱਟ ਲੰਮਾ ਟਰਾਲਾ, ਜੈਕ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਲਬਾਣਿਆਂ ਵਾਲੀ ਮੁਕਤਸਰ ਦੇ ਕੋਲੇ ਆ ਬਈ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਚ ਆਉਂਦਾ ਇਹ ਪਿੰਡ ਤੇ ਮੁਕਤਸਰ ਦੇ ਨੇੜੇ ਹੀ ਰਹਿ ਗਿਆ ਪਿੰਡ ਲਬਾਣਿਆਂ ਵਾਲੀ, ਤੇ ਲਬਾਣਿਆਂ ਵਾਲੀ ਪਿੰਡ ਬਈ ਖੜਾ ਟਰਾਲਾ ਇਹ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ 1,35,000 ਦੇ ਆਸੇ-ਪਾਸੇ ਮੈਂ ਟਰਾਲਾ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਬਈ 6 ਸੀਗੀਆਂ ਮਸ਼ੀਨਰੀਆਂ ਦੀਆਂ ਤੇ ਆਪਾਂ 6 ਮਸ਼ੀਨਰੀਆਂ ਦਿਖਾਤੀਆਂ ਤੇ ਕੱਲ੍ਹ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।